ਇਹ ਕੀ ਰਿਫਲੈਕਟ ਕਰਦਾ ਜੀ?
ਨਹੀਂ, ਇਹ ਕੋਈ ਸਿਆਣਪ ਨਹੀਂ ਜੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ? ਆਹ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਕੱਲ ਦਾ?
ਸੁਖਬੀਰ ਜੀ, ਤੁਸੀਂ ਇੱਕ ਨਿੱਘੀ ਟਿੱਪਣੀ ਵੀ ਕਰਦੇ ਰਹੇ, ਕੱਲ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ। ਆਪਸ ਵਿੱਚ ਰਿਲੇਸ਼ਨ ਕਿਵੇਂ ਆ, ਤੁਸੀਂ ਅੰਦਰ ਦੀ ਜਾਣ ਕੇ ਦੱਸੋ ਮਾੜਾ। ਠੀਕ ਹੈ ਸਰ।
ਕਿੰਨੇ ਪਾਈ ਫੋਟੋ?
ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਰਿਲੇਸ਼ਨ ਕਿਵੇਂ?
ਆਪ ਜੀ ਮਿਲਦੇ ਹੋਏ।
ਹਾਂ, ਕਿੱਦਾਂ ਦੇ ਰਿਲੇਸ਼ਨ?
ਮਜੀਠੀਆ ਸਾਹਿਬ ਦੇ ਬਾਹਰ ਉਹਨੇ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ।
ਬਸ ਹੋ ਗਿਆ ਪੂਰਾ।
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ ਹੈ?
ਦੱਸੋ ਦੱਸੋ ਨਾਲ ਦਾ ਹੀ ਯਾਰ। ਪੂਰੀ ਗੱਲ, ਪੂਰੀ ਗੱਲ ਕਰ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ, ਇਹ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਇਆ ਜਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲੈ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ।
ਗਿੱਲ ਸਾਹਿਬ।